ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਸਾਹਮਣੇ ਬਠਿੰਡਾ ਤੋਂ, ਜਿਹੜੀ ਕਿ ਬਈ ਬਠਿੰਡਾ ਤੋਂ ਤੇਈ ਸਾਲ ਦੀ ਕੁੜੀ ਲਾਪਤਾ ਸੀ ਕਈ ਕਈ ਦਿਨਾਂ ਤੋਂ, ਤੇ ਪਰ ਪੁਲਿਸ ਨੇ ਭਾਲ ਕੀਤੀ ਤਾਂ ਉਹਦੀ ਲਾਸ਼ ਖਾਲੀ ਪਲਾਟ ਦੇ ਵਿੱਚੋਂ ਮਿਲੀ ਆ। ਤੇ ਜਿਹੜਾ ਹੁਣ ਉਹਦੇ ਘਰ ਦੇ ਮੈਂਬਰ ਆਪਾਂ ਕਹਿ ਦਈਏ, ਇੱਕ ਉਹਦੇ ਘਰ ਵਾਲਾ, ਤੇਈ ਤਿੰਨ ਸਾਲ ਪਹਿਲਾਂ ਇਹਦੀ ਲਵ ਮੈਰਿਜ ਹੋਈ ਸੀ, ਜਿਹੜੀ ਇਹ ਤੇਈ ਸਾਲ ਦੀ ਕੁੜੀ ਆ। ਪਰਿਵਾਰ ਦਾ ਕੀ ਕਹਿਣਾ, ਉਸਦੇ ਪਤੀ ਹੈ ਜਿਹੜਾ ਕਿ ਤਿੰਨ ਸਾਲ ਪਹਿਲਾਂ ਇਹਦੀ ਲਵ ਮੈਰਿਜ ਹੋਈ ਸੀ। ਪੂਰੀ ਗੱਲਬਾਤ ਕੀ ਹੈ, ਪਹਿਲਾਂ ਵੀਡੀਓ ਸਾਂਝੀ ਕਰ ਦਈਏ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਜੀ ਸਾਢੇ ਬਾਰਾਂ ਵਜੇ ਚਲੀ ਗਈ ਸੀ ਜੀ ਕੰਮ ਤੋਂ ਹੀ, ਤੇ ਮੈਂ ਗਿਆ ਸੀ ਜੀ ਦੁਕਾਨ ਤੇ ਜੀ, ਕਲੇਮ ਲੈਣ ਗਈ ਸੀ ਮੋਬਾਈਲ ਦਾ ਜੀ ਕਹਿ ਕੇ, ਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ। ਤੇ ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਆਪਦੀ ਸਹੇਲੀ ਨਾਲ ਆਈ।
ਕੀ ਕਤਲ ਤੋਂ ਬਾਅਦ ਖਾਲੀ ਪਲਾਟ 'ਚ ਸੁੱਟੀ ਗਈ ਲਾਸ਼?
ਤਿੰਨ ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ ਕੁੜੀ ਗਈ ਹੋਈ ਆ, ਪਤਾ ਨਹੀਂ ਕਿੱਥੇ ਗਈ ਆ। ਅੱਕ ਕੇ ਜੀ ਅਸੀਂ ਸਾਢੇ ਸੱਤ ਵਜੇ ਕੰਪਲੇਂਟ ਲਿਖਾ ਕੇ ਆਏ ਜੀ ਫਿਰ।
ਵਾਰਦਾਤ ਤੋਂ ਬਾਅਦ ਇਲਾਕੇ 'ਚ ਦਹਿਸ਼ਤ ਦਾ ਮਾਹੌਲ।
ਇੱਕ ਜਵਾਕ ਹੈਗਾ ਜੀ। ਕਿੰਨੇ ਸਾਲ? ਦੋ ਸਾਲ ਦਾ ਜੀ।
ਜੀ ਹਾਂ, ਜਾਣਕਾਰੀ ਮੁਤਾਬਕ ਵਿਆਹੁਤਾ ਕਰੀਬ ਇਹ ਤੇਈ ਸਾਲਾ ਕੁੜੀ ਘਰ ਤੋਂ ਕੰਮ ਲਈ ਗਈ ਸੀ, ਪਰ ਘਰ ਵਾਪਸ ਨਹੀਂ ਪਰਤੀ, ਜਿਸ ਤੋਂ ਬਾਅਦ ਮ੍ਰਿਤਕਾ ਦੇ ਪਤੀ ਵੱਲੋਂ ਉਸ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਸੀ। ਹਰ ਪਾਸੇ ਪੀੜਤ ਪਤੀ ਤੇ ਉਸ ਦੇ ਪਰਿਵਾਰ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਸੀ, ਪਰ ਕਿਤੇ ਵੀ ਲੜਕੀ ਦੀ ਕੋਈ ਉੱਗ ਸੁੱਗ ਨਹੀਂ ਮਿਲ ਰਹੀ ਸੀ ਤੇ ਆਖਰ ਪੀੜਤ ਪਤੀ ਵੱਲੋਂ ਆਪਣੀ ਪਤਨੀ ਦੀ ਲਾਪਤਾ ਦੀ ਸ਼ਿਕਾਇਤ ਪੁਲਿਸ ਕੋਲ ਕੀਤੀ ਗਈ ਸੀ। ਲਗਾਤਾਰ ਪੁਲਿਸ ਵੱਲੋਂ ਤੇ ਉਸਦੇ ਪਰਿਵਾਰ ਵੱਲੋਂ ਲੜਕੀ ਦੀ ਭਾਲ ਕੀਤੀ ਜਾ ਰਹੀ ਸੀ ਤੇ ਆਖਰ ਹੁਣ ਉਸਦੀ ਲਾਸ਼ ਇੱਕ ਖਾਲੀ ਪਲਾਟ ਚੋਂ ਬਰਾਮਦ ਹੋਈ ਹੈ। ਖਦਸ਼ਾ ਜਤਾਇਆ ਜਾ ਰਿਹਾ ਕਿ ਉਸ ਦਾ ਕਤਲ ਕਰ ਲਾਸ਼ ਨੂੰ ਖਾਲੀ ਪਲਾਟ 'ਚ ਸੁੱਟਿਆ ਗਿਆ ਹੈ। ਇਹ ਰੂਹ ਕੰਬਾਊ ਵੱਡੀ ਵਾਰਦਾਤ ਬਠਿੰਡਾ ਤੋਂ ਸਾਹਮਣੇ ਆਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਲੜਕੀ ਆਪਣੇ ਪਤੀ ਤੇ ਦੋ ਸਾਲਾ ਬੱਚੇ ਨਾਲ ਕਿਰਾਏ ਦੇ ਮਕਾਨ 'ਚ ਰਹਿ ਰਹੀ ਸੀ ਤੇ ਆਖਰ ਹੁਣ ਲਾਪਤਾ ਲੜਕੀ ਦੀ ਲਾਸ਼ ਬਰਾਮਦ ਹੋਈ ਹੈ। ਦੱਸਿਆ ਜਾ ਰਿਹਾ ਕਿ ਲੜਕੀ ਦੀ ਗਰਦਨ ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤੇ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ। ਆਖਰ ਮ੍ਰਿਤਕ ਲੜਕੀ ਰਿਤਿਕਾ ਦੇ ਪਤੀ ਦਾ ਕੀ ਬਿਆਨ ਸਾਹਮਣੇ ਆਇਆ ਹੈ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਇਹ ਜੀ ਸਾਢੇ ਬਾਰਾਂ ਵਜੇ ਚਲੀ ਗਈ ਸੀ ਜੀ ਕੰਮ ਤੋਂ ਜੀ, ਤੇ ਮੈਂ ਗਿਆ ਸੀ ਜੀ ਦੁਕਾਨ ਤੇ ਜੀ, ਕਲੇਮ ਲੈਣ ਗਈ ਸੀ ਮੋਬਾਈਲ ਦਾ ਜੀ ਕਹਿ ਕੇ, ਤੇ ਮੈਂ ਗਿਆ ਜੀ, ਉਦੋਂ ਹੈ ਨਹੀਂ ਸੀ ਜੀ ਉਸ ਟਾਈਮ, ਤੇ ਹੈ ਨਹੀਂ ਸੀ। ਤੇ ਇਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਭੇਜਿਆ ਕਿ ਜਦੋਂ ਮੈਂ ਤੁਹਾਨੂੰ ਫੋਨ ਤੇ ਕਿਹਾ ਸੀ ਮੈਂ ਆਊਂਗਾ ਉਦੋਂ ਭੇਜ। ਉਹ ਕਹਿੰਦੇ ਜੀ ਲੜ ਕੇ ਚਲੇ ਗਈ, ਮੈਨੇਜਰ ਸਾਹਿਬ ਕਹਿੰਦੇ ਸਾਨੂੰ, ਕਹਿੰਦਾ ਲੜ ਕੇ ਚਲੀ ਗਈ ਜੀ ਉਹ। ਤੇ ਜੀ ਮੈਂ ਲੱਭਿਆ ਵਾਧੂ ਜੀ, ਫੋਨ ਕੀਤਾ ਜੀ, ਫੋਨ ਇੱਕ ਵਾਰੀ ਚੱਕ ਕੇ ਕਹਿੰਦੀ ਮੈਂ ਆਪਦੀ ਸਹੇਲੀ ਨਾਲ ਆਈ ਹਾਂ। ਸਹੇਲੀ ਨਾਲ ਨਾ ਤਾਂ ਉਹਨੇ ਗੱਲ ਕਰਾਈ। ਉਸ ਤੋਂ ਬਾਅਦ ਜੀ ਫੋਨ ਬੰਦ ਕਰ ਲਿਆ ਜੀ। ਫੋਨ ਜਦੋਂ ਔਨ ਕੀਤਾ ਚਾਰ ਵਜੇ, ਮੈਂ ਇਹ ਤਿੰਨ ਵਜੇ ਜੀ ਇਹਦੀ ਮੰਮੀ ਨੂੰ ਮੈਂ ਦੱਸਤਾ ਸੀ ਜੀ ਕਿ ਤੇਰੀ
ਹਾਂਜੀ, ਜਿਹੜਾ ਕਿ ਹੁਣ ਇਸ ਕੁੜੀ ਦਾ ਪਤੀ, ਇਹਦਾ ਕਹਿਣਾ ਇਹ ਹੈ ਵੀ ਮੈਂ ਫੋਨ ਕੀਤਾ ਜਦੋਂ ਤਿੰਨ ਵਜੇ ਤਾਂ ਉਦੋਂ ਉਹ ਉਸ ਕੁੜੀ ਦੇ ਨਾਲ ਸੀ ਜਿਹੜੀ ਉਹਦੀ ਸਹੇਲੀ ਹੈ, ਤੇ ਮੈਂ ਨਾਮ ਪੁੱਛਿਆ ਵੀ ਕਿਹੜੀ ਹੈ ਕੋਈ ਵੀ ਜਿਹਦੇ ਨਾਲ ਹੈਗੀ ਹੈ, ਤੂੰ ਨਾਮ ਦੱਸ ਦੇ, ਨਾਮ ਨਹੀਂ ਦੱਸਿਆ। ਤੇ ਪਰ ਹੁਣ ਇਹ ਮਾਮਲਾ ਇਹ ਬਈ ਇਹ ਨਹੀਂ ਸਮਝ ਆ ਰਿਹਾ ਵੀ ਇਹ ਕਤਲ ਕੀਤਾ ਕਿਹਨੇ। ਪੰਜਾਬ ਪੁਲਿਸ ਵੱਲੋਂ ਆਪਣੇ ਵੱਲੋਂ ਭਾਲ ਕੀਤੀ ਜਾਂਦੀ ਆ। ਹੁਣ ਖਾਲੀ ਪਲਾਟ 'ਚੋਂ ਇਹ ਲਾਸ਼ ਮਿਲਦੀ ਆ। ਜਿਹੜਾ ਇਸ ਕੁੜੀ ਦਾ ਪਤੀ ਆ, ਤਿੰਨ ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੁੰਦੀ ਆ, ਇੱਕ ਬੱਚਾ ਵੀ ਇਹ ਦੱਸਦੇ ਹੈਗੇ, ਜਿਹੜਾ ਕਿ ਪੰਜਾਬ ਪੁਲਿਸ ਵੱਲੋਂ ਪੁੱਛ ਦੱਸ ਹੁੰਦੀ ਆ। ਤੇ ਇਸ ਨੌਜਵਾਨ ਦਾ ਕਹਿਣਾ, ਜਿਹੜਾ ਉਹਦੀ ਪ- ਉਹਦਾ ਪਤੀ ਹੈਗਾ, ਵੀ ਇੱਕ ਬੱਚਾ ਤਿੰਨ ਸਾਲ ਪਹਿਲਾਂ ਸਾਡੀ ਲਵ ਮੈਰਿਜ ਹੋਈ ਸੀ। ਪਰ ਹੁਣ ਮਾਮਲਾ ਇਹਦਾ ਸਾਹਮਣੇ ਲਾਸ਼ ਜ਼ਰੂਰ ਮਿਲ ਗਈ ਪੁਲਿਸ ਨੂੰ, ਪਰ ਇਹ ਨਹੀਂ ਪਤਾ ਲੱਗਿਆ ਵੀ ਇਹ ਮੌਤ ਹੋਈ ਕਿਵੇਂ ਆ, ਕਿਸ ਨੇ ਕੀਤੀ ਆ। ਤੇਜ਼ਧਾਰ ਹਥਿਆਰ ਨਾਲ ਮੌਤ ਹੋਈ ਆ, ਜੋ ਗਲ ਤੇ ਛੁਰਾ ਮਾਰਿਆ ਗਿਆ, ਤੇ ਪਰ ਹੁਣ ਇਹ ਨਹੀਂ ਪਤਾ ਲੱਗਿਆ ਵੀ ਇਹ ਮਾਰਿਆ ਕਿਹਨੇ ਆ। ਤੇ ਪੂਰੀ ਗੱਲਬਾਤ ਹਜੇ ਸਾਹਮਣੇ ਆਉਣੀ ਬਾਕੀ ਆ। ਤੇ ਹੁਣ ਇਹ ਸਾਡੇ ਪੰਜਾਬ 'ਚ ਦਿਨ ਬ ਦਿਨ ਘਟਨਾ ਵਾਪਰਦੀਆਂ ਰਹਿੰਦੀਆਂ, ਤੇ ਇਹ ਮਾਮਲਾ ਹੁਣ ਇੱਕ ਹੋਰ ਸਾਹਮਣੇ ਆ ਗਿਆ। ਇਹ ਤੋਂ ਪਹਿਲਾਂ ਇੱਕ ਨਾਲ ਨਾਲ ਖਬਰ ਹੋਰ ਵਾਇਰਲ ਹੋ ਰਹੀ ਆ, ਜਿਹੜੀ ਕਿ ਇੱਕ ਪਤੀ ਵੱਲੋਂ ਆਪਣਾ ਸਾਰਾ ਪਰਿਵਾਰ ਨਹਿਰ ਦੇ ਵਿੱਚ ਬੱਚਿਆਂ ਤੱਕ ਵੀ ਨੂੰ ਵੀ ਸਿੱਟਿਆ ਜਾਂਦਾ, ਤਾਂ ਉਹ ਖਬਰ ਵੀ ਨਾਲ ਨਾਲ ਆ ਰਹੀ ਆ, ਉਹ ਵੀ ਆਪਾਂ ਖਬਰ ਸਾਂਝੀ ਕਰਾਂਗੇ ਤੁਹਾਡੇ ਨਾਲ। ਤੇ ਜਿਹੜੀ ਹੁਣ ਤੱਕ ਦੀ ਵੀਡੀਓ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਤੇ ਪਰ ਹੁਣ ਇਹ ਮਾਮਲੇ ਤੇ ਪੂਰੀ ਗੱਲਬਾਤ ਆ ਜਿਹੜੀ, ਇਸ ਕੁੜੀ ਦੇ ਲਾਸ਼ ਕਈ ਦਿਨਾਂ ਤੋਂ ਭਾਲ ਲੱਗ ਰਹੇ ਸੀ ਕਰਨ ਪੁਲਿਸ ਅਫਸਰ, ਤੇ ਪਰ ਹੁਣ ਲਾਸ਼ ਜ਼ਰੂਰ ਮਿਲ ਗਈ ਆ, ਤੇ ਇਹ ਨਹੀਂ ਪਤਾ ਲੱਗਿਆ ਵੀ ਇਹ ਅਪਰਾਧੀ ਕੌਣ ਆ, ਕਿਸ ਨੇ ਇਹਦਾ ਕਤਲ ਕੀਤਾ। ਹਜੇ ਪੁਲਿਸ ਆਪਣੀ ਜਾਂਚ ਕਰ ਰਹੀ ਆ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨ ਸੀ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।